ਲਗਭਗ ਰਾਤ ਦੇ ਸਾਢੇ ਕੁ ਨੌ, ਪੌਣੇ ਦਸ ਹੋ ਚੱਲੇ ਐ। ਕੋਟਕਪੂਰੇ ਦੇ ਨਾਲ ਢੈਬੀ ਪਿੰਡ ਹੈ, ਉਤੋਂ ਤਿੰਨ ਨੰਦੀ ਲਾਲ ਇਸ ਪਿਕਅਪ ਜਿਹੜੀ ਗੱਡੀ ਹੈ, ਇਹਦੇ ਵਿੱਚ ਲੋਡ ਕਰਕੇ ਕੱਟਣ ਵੱਢਣ ਦੀ ਨੀਅਤ ਨਾਲ ਇੱਥੋਂ ਬਾਹਰ ਜਾ ਰਹੇ ਸੀ। ਜੋ ਸਾਡੀ ਗਊ ਰਕਸ਼ਾ ਦਲ ਸੰਜੀਵ ਵਰਮਾ ਜੀ ਦਾਸ ਗਊ ਰਕਸ਼ਾ ਦਲ ਪੰਜਾਬ ਦਾ ਜਨਰਲ ਸੈਕਟਰੀ ਹੈ, ਸਾਡੀ ਸਾਰੀ ਟੀਮ ਨੇ ਇਕੱਤਰਤਾ ਕਰਕੇ ਇਸ ਗੱਡੀ ਨੂੰ ਫੜਿਆ ਹੈ ਤੇ ਤਲਵੰਡੀ ਭਾਈ ਥਾਣੇ ਦੇ ਵਿੱਚ ਇਹ ਅਸੀਂ ਗੱਡੀ ਨੂੰ ਪੇਸ਼ ਕਰਾਇਆ ਸੀਗਾ। ਇਹ ਆਪਣਾ ਕਿਹੜਾ ਟੂਲ ਪਲਾਜ਼ਾ ਪੈਂਦਾ? ਕੋਟ ਕਰੋੜ ਟੂਲ ਪਲਾਜ਼ਾ ਤੇ ਇਹ ਗੱਡੀ ਰੋਕ ਕੇ ਰਿਕਵਰੀ ਇਹਦੀ ਹੋਈ ਹੈ। ਪੰਜਾਬ ਪੁਲਿਸ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਇਸ ਟਾਈਮ ਅਸੀਂ ਇਹਨੂੰ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਆਨੰਦੀ ਲਾਲ ਨੂੰ ਉਤਾਰਨ ਆਏ ਹਾਂ। ਨਾਲ ਸਾਡੇ ਮੁੰਡੇ ਮੁਲਾਜ਼ਮ ਵੀ ਹੈ, ਪੰਜਾਬ ਪੁਲਿਸ ਦੇ ਜਿਹੜੇ ਜਵਾਨ ਹੈ, ਬਖੂਬੀ ਇਹ ਆਪਦੀ ਡਿਊਟੀ ਨਿਭਾ ਰਹੇ ਹੈ। ਇਹਦੀ ਬਣਦੀ ਜੋ ਵੀ ਕਾਰਵਾਈ ਹੈ, ਉਹ ਸਮੇਂ-ਸਮੇਂ ਅਨੁਸਾਰ ਕੀਤੀ ਜਾਊਗੀ। ਪੰਜਾਬ ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਤੇ ਇਹ ਅੱਜ ਅਸੀਂ ਇੱਥੇ ਰਾਤ ਨੂੰ ਲਾਹੁਣ ਲੱਗੇ ਆਂ, ਤੜਕੇ ਫਿਰ ਲੋਡ ਕਰਕੇ ਜੋ ਇਹਦੀ ਕਾਰਵਾਈ ਬਣਦੀ ਹੈ, ਉਹ ਕੱਲ੍ਹ ਦੇ ਤਰੀਕ ਦੇ ਵਿੱਚ ਹੋਊਗੀ। ਜਿੰਨੀਆਂ ਵੀ ਸੰਗਤਾਂ ਸਾਡੀ ਇਸ ਵੀਡੀਓ ਨੂੰ ਦੇਖਦੀਆਂ, ਜਰੂਰ ਸ਼ੇਅਰ ਕਰਿਆ ਕਰੋ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਕਿ ਦਾਸ ਤਾਂ ਪਹਿਲੀ ਵਾਰ ਇਸ ਗਊਸ਼ਾਲਾ ਵਿੱਚ ਆਇਆ ਹੈ। ਮਹੰਤ ਮਲਕੀਤ ਦਾਸ ਜੀ ਨਾਲ ਮੇਰਾ ਬੜਾ ਪਿਆਰ ਹੈ। ਜਦੋਂ ਮੈਂ ਗੇਟ ਤੇ ਆਇਆ, ਸਾਡੇ ਮਹੰਤ ਨਿਰਵਾਣ ਜੀ, ਭਗਵਾਨ ਦਾਸ ਜੀ ਨਿਰਵਾਣ, ਉਹਨਾਂ ਦਾ ਜਦੋਂ ਮੈਂ ਉੱਥੇ ਚਿੱਤਰਕਾਰ ਦੇਖਿਆ, ਬੜਾ ਮਨ ਖੁਸ਼ ਹੋਇਆ ਵੀ ਉਹਨਾਂ ਦਾ ਮਹਾਂਪੁਰਸ਼ਾਂ ਦੀ ਯਾਦ ਵਿੱਚ ਇਹ ਗਊਸ਼ਾਲਾ ਹੈ, ਕਿਉਂਕਿ ਅਸੀਂ ਇੱਕ ਹੀ ਗੁਰ ਪ੍ਰਣਾਲੀ ਦੇ ਹਾਂ। ਉਹ ਸਾਡੇ ਬੜੇ ਪੂਜਨੀਕ ਮਹਾਂਪੁਰਸ਼ ਸੀ ਤੇ ਅੱਜ ਬਾਬਾ ਜੀ ਦੇ ਵੀ ਪਹਿਲੀ ਵਾਰ ਦਰਸ਼ਨ ਹੋਏ ਹੈ। ਇਹ ਬਾਬਾ ਜੀ ਇੱਥੇ ਗਊਸ਼ਾਲਾ ਦੀ ਸੇਵਾ ਨਿਭਾ ਰਹੇ ਹੈ ਤੇ ਇੱਕ ਰਾਤ ਲਈ ਅਸੀਂ ਜਿਹੜੀ ਇਹ ਇੱਥੇ ਗਊਸ਼ਾਲਾ ਦੇ ਵਿੱਚ ਇਹਨਾਂ ਨੂੰ ਉਤਾਰ ਰਹੇ ਹਾਂ। ਪਤਾ ਨਹੀਂ ਕੱਲ੍ਹ ਦੇ ਕਿ ਪਰਸੋਂ ਦੇ, ਕਦੋਂ ਦੇ ਲੱਦੇ ਹੈ, ਭੁੱਖੇ ਪਿਆਸੇ ਹੈ, ਇਹਨਾਂ ਨੂੰ ਪਾਣੀ ਕਿਸੇ ਨੇ ਪਿਆਇਆ ਕਿ ਨਹੀਂ ਪਿਆਇਆ। ਇਸ ਕਰਕੇ ਵੀ ਰਾਤ ਨੂੰ ਇੱਥੇ ਪੱਠੇ ਖਾ ਲੈਣਗੇ, ਪਾਣੀ ਧਾਣੀ ਪੀ ਲੈਣਗੇ ਤੇ ਨਾਲੇ ਬਾਬਾ ਜੀ ਹੋਰਾਂ ਨੂੰ ਇੰਨੀ ਕੁ ਸੇਵਾ ਮਿਲ ਜੂਗੀ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਤਲਵੰਡੀ ਦੀ ਪੁਲਿਸ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਭਰਵਾਂ ਸਹਿਯੋਗ ਦਿੱਤਾ ਹੈ ਤੇ ਅੱਗੇ ਵੀ ਸਹਿਯੋਗ ਦੇਣ ਦਾ ਇਹਨਾਂ ਨੇ ਸਾਨੂੰ ਜਿਹੜਾ ਆਖਿਆ ਵੀ ਅਸੀਂ ਤੁਹਾਡੇ ਨਾਲ ਹੈ, ਮੋਢੇ ਤੇ ਮੋਢਾ ਲਾ ਕੇ ਤੁਹਾਡਾ ਅਸੀਂ ਪੂਰਾ ਸਹਿਯੋਗ ਕਰਾਂਗੇ, ਤਾਂ ਅਸੀਂ ਇਹਨਾਂ ਤੋਂ ਸਹਿਯੋਗ ਦੀ ਵੀ ਪੂਰੀ ਆਸ ਰੱਖਦੇ ਹਾਂ। ਆਓ ਹੁਣ ਆਪਾਂ ਇਹਨਾਂ ਬਲਦਾਂ ਨੂੰ ਤੁਹਾਨੂੰ ਜਿਹੜੇ ਢੱਟੇ ਲੱਦੇ ਨੇ ਕੱਟ ਵੱਢ ਕੇ ਵੇਚਣ ਵਾਸਤੇ। ਅੱਗੇ ਵੀ ਇਸ ਬੰਦੇ ਨੇ ਜਿਹਨੇ ਇਹ ਗੱਡੀ ਭਰਾਈ ਆ, ਉੱਤੇ ਬਹੁਤ ਪਰਚੇ ਆ, ਕਈਆਂ ਪਰਚਿਆਂ 'ਚ ਹੀ ਬੀਓ ਆ ਉਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸੱਠ ਸੱਤਰ ਪਰਚੇ ਜੀ ਉੱਤੇ, ਪੰਜਾਹ ਤੋਂ ਪਚਵੰਜਾ ਪਰਚੇ ਤਾਂ ਮੈਂ ਇਕੱਲਾ ਹੀ ਕਰਾ ਬੈਠਾ ਹਾਂ।
ਲਾ ਅੱਛਾ।
ਹਾਂਜੀ, ਤੇ ਇਹ ਪੇਸ਼ੇਵਰ ਬੰਦਿਆਂ ਦੀਆਂ ਗੱਡੀਆਂ ਹੈ। ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰੂੰਗਾ ਵੀ ਇਹੋ ਜਿਹੇ ਲੋਕਾਂ ਨੂੰ ਜ਼ਰੂਰ ਨੱਥ ਪਾਉਣੀ ਚਾਹੀਦੀ ਹੈ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਥਾਣੇ ਆ, ਇੱਥੇ ਨਫਰੀ ਬਹੁਤ ਘੱਟ ਹੈ, ਮੁਲਾਜ਼ਮ ਬਹੁਤ ਘੱਟ ਹੈ। ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕਰੂੰਗਾ ਵੀ ਪ- ਇਹ ਨਵੀਆਂ ਭਰਤੀਆਂ ਕਰਕੇ ਨੌਜਵਾਨ ਵੱਧ ਤੋਂ ਵੱਧ ਥਾਣਿਆਂ 'ਚ ਲਾਏ ਜਾਣ ਤੇ ਜੇ ਪੰਜਾਬ ਪੁਲਿਸ ਜਿਹੜੇ ਹੋਰ ਇਹ ਕ੍ਰਾਈਮਾਂ ਨੂੰ ਰੋਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਪਤ ਫਟਿਆ।
ਤੇ ਗਾਂ ਅੱਠ ਨੌ ਸੌ ਇੱਧਰ ਆ, ਸਾਡੇ ਕੋਲ ਤਾਂ ਥਾਂ ਜਗ੍ਹਾ ਹੀ ਥੋੜੀ ਹੈ।
ਐਂਗਲ ਜ਼ਿਆਦਾ ਐਂਗਲ ਤੁਹਾਨੂੰ ਪਹਿਲਾਂ ਨਾ ਖੋਲੀਏ।
ਨਹੀਂ ਨਹੀਂ, ਇਹ ਨਹੀਂ, ਪਹਿਲਾਂ ਉਹਦੇ ਫੱਟੇ ਕੱਢੋ, ਪਹਿਲਾਂ ਉਹਦੇ ਫੱਟੇ ਕੱਢੋ।
ਇੱਕ ਸਾਈਡ ਤੋਂ ਨਿਕਲੂਗਾ, ਇੱਕ ਸਾਈਡ ਤੋਂ।
ਪੰਜਾਬ ਸਰਕਾਰ ਨੂੰ ਕਾਫੀ ਟਾਈਮ ਤੋਂ ਬੇਨਤੀ ਕਰਦੇ ਆ ਰਹੇ ਹਾਂ ਵੀ ਜਿਹੜੀ ਟੀਕਾਕਰਨ ਹੁੰਦੀ ਹੈ, ਕੱਲੀ ਇਹੀ ਬੰਦ ਕਰ ਦੇ, ਜਿਹੜੀ ਗਊਆਂ ਦੀ ਦੁਰਦਸ਼ਾ ਹੁੰਦੀ ਹੈ ਹੁਣ ਉਹ ਬੰਦ ਹੋ ਜੂਗੀ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ।
ਕੱਲੀ ਟੀਕਾਕਰਨ ਹੀ ਬੰਦ ਕਰ ਦੇਣ।
ਹਾਂਜੀ ਹਾਂ,
ਪਰਲੀ ਹੈ ਨਾ ਉੱਥੇ ਵੀ।
ਛਿਆਨਵੇਂ ਸਤਾਨਵੇਂ ਲੱਖ ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ ਹੁੰਦੀ ਹੈ ਟੀਕਾਕਰਨ।
ਹਾਂਜੀ ਹਾਂ।
ਹਾਂਜੀ।
ਇਹ ਕੁੱਤਰ ਦਾ
ਲਓ ਬਈ, ਅੱਖ ਫੁੱਲੀ ਆ, ਨੀਲਾ ਥੋਥਾ ਪਾਇਆ ਇਹਦੇ।
ਲੈ।
ਹਾਂ, ਉਹ ਅੱਖ ਫੁੱਲੀ ਜਿਹੜੀ, ਇਹ ਨੀਲਾ ਥੋਥਾ ਪਾਇਆ ਉਹਨਾਂ ਨੇ।
ਹੂੰ
ਇਹ ਜੀ ਫੜ ਕੇ ਭੁੱਖੇ ਰੱਖਦੇ ਆ ਦੋ ਤਿੰਨ ਦਿਨ, ਭੁੱਖੇ ਰੱਖ ਕੇ ਤੇ ਮੁੜ ਕੇ ਇਹਨਾਂ ਦੀਆਂ ਅੱਖਾਂ 'ਚ ਨੀਲੇ ਥੋਥੇ ਜਿਹੜੇ ਬੱਚੇ।
ਹਾਂ, ਇੱਥੇ ਮੁੜ ਕੇ ਗਾਵਾਂ ਦੇ ਬਾਹਰ ਨਾ ਤੋੜ ਤੋੜ ਦਿੰਦੇ, ਭੈਣ ਦੇ ਨੇ ਬਾਹਲੇ ਗੰਦੇ ਹੁੰਦੇ ਆ।
ਨਹੀਂ ਨਹੀਂ, ਇਹ ਤਾਂ ਪਤਾ ਨਹੀਂ ਕਿੰਨੇ ਦਿਨਾਂ ਦੇ ਭੁੱਖੇ ਰੱਖੇ ਹੋਏ ਆ, ਇਹਨਾਂ 'ਚ ਜਾਨ ਨਹੀਂ ਹੈ ਸਾਲਿਆਂ 'ਚ।
ਅੱਛਾ।
ਇਹ ਫੜ ਕੇ ਦਸ ਦਸ ਦਿਨ ਤਾਂ ਭੁੱਖੇ ਰੱਖਦੇ ਆ।
ਕਿਉਂ ਬਾਬਾ ਝੂਠ ਮਾਰਦਾ ਹੋ ਕੇ?
ਟਾਈਮ ਲਗਭਗ ਨੌ, ਸਾਢੇ ਨੌ, ਦਸ ਦਾ ਸੀਗਾ ਰਾਤਰੀ ਦਾ। ਹਰ ਦਿਨ ਦੀ ਤਰ੍ਹਾਂ ਜਿਹੜੇ ਗਊ ਤਸਕਰ ਹੈ, ਗਊਆਂ ਦੀ ਤਸਕਰੀ ਕਰਦੇ ਹੈ, ਉਹਨਾਂ ਨੇ ਕੱਲ੍ਹ ਫਿਰ ਇੱਕ ਗੱਡੀ ਗਊਆਂ ਦੀ ਭਰੀ ਸੀ। ਜਿਹੜੇ ਗਊ ਵੰਸ਼ ਸੀ ਉਹਨਾਂ ਨੂੰ ਕੱਟ ਵੱਢ ਕੇ ਵੇਚਣ ਦੇ ਵਾਸਤੇ ਇਹ ਗੁਰਦਾਸਪੁਰ ਹਲਕੇ ਦੇ ਵਿੱਚ ਲੈ ਕੇ ਜਾ ਰਹੇ ਸੀਗੇ। ਸਾਡੇ ਮੁਖਬਰ ਨੇ ਸਾਨੂੰ ਕਾਲ ਕੀਤੀ। ਅਸੀਂ ਜਿਸ ਰੋਡ ਜਾਣਾ ਸੀ ਉਸ ਰੋਡ ਉੱਪਰ ਨਾਕਾ ਲਵਾ ਕੇ ਜਿਹੜਾ ਕੋਟਕਪੂਰੇ ਤੋਂ ਤਲਵੰਡੀ ਦੇ ਰਸਤੇ ਦੇ ਵਿੱਚ ਟੂਲ ਪਲਾਜ਼ਾ ਆਉਂਦਾ ਹੈ, ਉਸ ਟੂਲ ਪਲਾਜ਼ਾ ਤੇ ਅਸੀਂ ਗੱਡੀ ਰੋਕ ਕੇ ਜਦੋਂ ਚੈਕਿੰਗ ਕੀਤੀ ਤੇ ਤਿੰਨ ਨੰਦੀ ਲਾਲ ਉਹਦੇ ਵਿੱਚੋਂ ਨਿਕਲੇ। ਅਸੀਂ ਤਲਵੰਡੀ ਭਾਈ ਦੀ ਪੁਲਿਸ ਨੂੰ, ਜਿਹੜਾ ਤਲਵੰਡੀ ਭਾਈ ਦਾ ਥਾਣਾ ਹੈ, ਉਸ ਐਸ ਐਚ ਓ ਨੂੰ ਕਾਲ ਕੀਤੀ। ਉਹਨਾਂ ਨੇ ਤੁਰੰਤ ਸਾਡੇ ਕੋਲੇ ਇੱਕ ਪੁਲਿਸ ਪਾਰਟੀ ਭੇਜੀ। ਜਦੋਂ ਪੁਲਿਸ ਪਾਰਟੀ ਨੇ ਆ ਕੇ ਚੈੱਕ ਕੀਤਾ, ਉਹਦੇ ਚੋਂ ਤਿੰਨ ਨੰਦੀ ਲਾਲ ਸੀਗੇ। ਇੱਕ ਬੰਦਾ ਜਿਹੜਾ ਡਰਾਈਵਰ ਸੀ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਇੱਕ ਉਹ ਗੱਡੀ ਦੇ ਵਿੱਚੋਂ ਉਤਰ ਕੇ ਭੱਜ ਗਿਆ ਸੀ। ਜਦੋਂ ਜਾ ਕੇ ਪੁਲਿਸ ਨੇ ਥਾਣੇ ਦੇ ਵਿੱਚ ਪੁੱਛ ਦੱਸ ਕੀਤੀ, ਉਸਨੇ ਦੱਸਿਆ ਵੀ ਕੋਟਕਪੂਰਾ ਦੇ ਨਾਲ ਲੱਗਦੇ ਪਿੰਡ ਢੈਪੀ ਤੋਂ ਇਹ ਅਸੀਂ ਭਰ ਕੇ ਲਿਆਏ ਹਾਂ ਕਿ ਉੱਥੇ ਇੱਕ ਬੱਬੂ ਨਾਂ ਦਾ ਸ਼ਖਸ ਹੈ, ਉਹ ਲੰਮੇ ਸਮੇਂ ਤੋਂ ਗਊਆਂ ਦੀ ਤਸਕਰੀ ਕਰਦਾ ਹੈ। ਲਗਭਗ ਉਹਦੇ ਸੱਠ ਤੋਂ ਸੱਤਰ ਪਰਚਿਆਂ ਦੇ ਉੱਤੇ ਹੈ, ਸੌ ਦੇ ਲਗਭਗ ਉੱਤੇ ਜਿਹੜਾ ਹੈਗਾ ਪਰਚਾ ਹੈ। ਰਾਤ ਵੀ ਉਸਨੇ ਇਹ ਗੱਡੀ ਭਰਾਈ ਸੀਗੀ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਐਸ ਐਸ ਪੀ ਸਾਹਿਬ ਦਾ ਫਿਰੋਜ਼ਪੁਰ ਦਾ, ਜਿਨ੍ਹਾਂ ਨੇ ਸਾਡੀ ਇੱਕ ਕਾਲ ਤੇ ਖੁਦ ਆਪ ਆ ਕੇ ਥਾਣੇ ਦੇ ਵਿੱਚ ਉਹ ਪਰਚਾ ਦਰਜ ਕਰਾਇਆ, ਉਸ ਕੇਸ ਦੀ ਸਾਰੀ ਤਫਤੀਸ਼ ਕੀਤੀ। ਤਫਤੀਸ਼ ਕਰਨ ਤੋਂ ਬਾਅਦ ਪਰਚਾ ਕਰਾ ਕੇ ਫਿਰ ਉਹ ਥਾਣੇ ਤੋਂ ਗਏ। ਅਸੀਂ ਇਸ ਗੱਲ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਐਸ ਐਸ ਪੀ ਸਾਹਿਬ ਦਾ।
ਪਰ ਬੜੀ ਮੰਦਭਾਗੀ ਗੱਲ ਹੈ, ਹਰ ਸਮੇਂ ਇਹ ਤਸਕਰੀ ਜਿਹੜੀ ਗਊਆਂ ਦੀ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ। ਜਿਹੜੇ ਗਊ ਤਸਕਰਾਂ ਦੇ ਐਡੇ ਹੌਸਲੇ ਬੁਲੰਦ ਹੈ, ਇੰਨੇ ਇੰਨੇ ਪਰਚੇ ਹੋਣ ਦੇ ਕਾਰਨ ਵੀ ਉਹਨਾਂ ਨੂੰ ਕਿਸੇ ਪ੍ਰਸ਼ਾਸਨ ਦਾ, ਕਿਸੇ ਸਰਕਾਰ ਦਾ ਭੈ ਨਹੀਂ ਹੈ। ਦਾਸ ਦੀ ਹੱਥ ਬੰਨ੍ਹ ਕੇ ਸਰਕਾਰ ਮੂਹਰੇ ਬੇਨਤੀ ਹੈ ਵੀ ਇਹੋ ਜਿਹੀਆਂ ਗੱਲਾਂ ਵੱਲ ਵਿਸ਼ੇਸ਼ ਧਿਆਨ ਕੀਤਾ ਜਾਵੇ ਕਿ ਜਿਹੜੀ ਗੱਲ ਤੋਂ ਕਿਸੇ ਦੇ ਧਰਮ ਨੂੰ, ਕਿਸੇ ਦੇ ਮਨ ਨੂੰ ਠੇਸ ਪਹੁੰਚਦੀ ਹੈ ਤੇ ਉਸ ਦੇ ਅਪਵਾਦ ਖੜੇ ਹੁੰਦੇ ਆ, ਇਹ ਨਾ ਹੋਣ। ਕਿਉਂਕਿ ਜਿਹੜਾ ਸਨਾਤਨ ਧਰਮ ਹੈ, ਇਹ ਕਿੰਨਾ ਕੁ ਚਿਰ ਬਰਦਾਸ਼ਤ ਕਰੂਗਾ? ਗਊ ਮਾਤਾ ਸਾਡੀ ਪੂਜਨੀਏ ਹੈ। ਜੇ ਸਾਡੇ ਪੂਜਨੀਏ ਨੂੰ ਸਾਡੇ ਅੱਖਾਂ ਦੇ ਸਾਹਮਣੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਨੀਲਾ ਥੋਥਾ ਪਾ ਕੇ, ਉਹਨਾਂ ਨੂੰ ਨਸ਼ੀਲੇ ਟੀਕੇ ਲਾ ਕੇ ਲਿਜਾ ਕੇ ਨਹਿਰਾਂ ਕੱਸੀਆਂ ਤੇ ਕੱਟ ਵੱਢ ਕਰਕੇ ਉਸ ਮਾਸ ਨੂੰ ਵੇਚਿਆ ਜਾਂਦਾ ਹੈ, ਤੇ ਅਸੀਂ ਕਿੰਨਾ ਚਿਰ ਬਰਦਾਸ਼ਤ ਕਰਾਂਗੇ? ਇਹ ਇੱਕ ਚਿੰਤਾਯੋਗ ਵਿਸ਼ਾ ਹੈ। ਮੈਂ ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਵੀ ਇਸ ਤੇ ਵਿਸ਼ੇਸ਼ ਧਿਆਨ ਕੀਤਾ ਜਾਵੇ। ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸੰਜੀਵ ਵਰਮਾ ਜੀ, ਉਹ ਵੀ ਇਹਨਾਂ ਗੱਲਾਂ ਤੇ ਤਤਪਰ ਰਹਿੰਦੇ ਨੇ। ਉਹ ਤਕਰੀਬਨ ਮਹੀਨੇ ਦੇ ਵਿੱਚ ਦਸ ਤੋਂ ਬਾਰਾਂ ਗੱਡੀਆਂ ਫੜਦੇ ਐ। ਦਾਸ ਗਊ ਰਕਸ਼ਾ ਦਲ ਪੰਜਾਬ ਦਾ ਜਨਰਲ ਸੈਕਟਰੀ ਹੈ। ਮੇਰੇ ਹਿੱਸੇ 'ਚ ਵੀ ਕੁਛ ਸੇਵਾ ਆਉਂਦੀ ਹੈ, ਪੰਜ ਸੱਤ ਗੱਡੀਆਂ ਮਹੀਨੇ ਦੇ ਵਿੱਚ ਅਸੀਂ ਵੀ ਰਿਕਵਰ ਕਰਦੇ ਹਾਂ। ਸਾਡੀਆਂ ਹੋਰ ਵੀ ਅਲੱਗ-ਅਲੱਗ ਟੀਮਾਂ ਜਿਹੜੀਆਂ ਪੰਜਾਬ ਦੇ ਵਿੱਚ ਕੰਮ ਕਰਦੀਆਂ, ਉਹ ਸਾਰੀਆਂ ਸਮੇਂ-ਸਮੇਂ ਅਨੁਸਾਰ ਇਹੋ ਜਿਹੇ ਤਸਕਰਾਂ ਨੂੰ ਘੇਰ ਕੇ ਪਰਚੇ ਕਰਾਉਂਦੇ ਰਹਿੰਦੀਆਂ। ਪਰ ਜੇ ਅਸੀਂ ਸਮਾਜ ਸੇਵੀ ਇਹ ਕੰਮ ਕਰ ਰਹੇ ਹਾਂ ਤਾਂ ਤੇ ਸਰਕਾਰ ਦਾ ਵੀ ਜ਼ਰੂਰ ਹੱਕ ਬਣਦਾ ਹੈ ਇਹਨਾਂ ਗੱਲਾਂ ਵੱਲ ਧਿਆਨ ਕਰਨਾ। ਆਖਰ ਦੇ ਵਿੱਚ ਫਿਰ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ, ਫਿਰੋਜ਼ਪੁਰ ਦਾ, ਜਿਨ੍ਹਾਂ ਨੇ ਆ ਕੇ ਮੌਕੇ ਤੇ ਸਾਰੀ ਗੱਲ ਨੂੰ ਦੇਖ ਕੇ ਤਫਤੀਸ਼।